ਜੋ ਬੰਨ ਦੇ ਹਾਲਾਤ ਨੇ ਤੇ ਕਾਫੀ ਉਥੇ ਬੰਨ ਟੁੱਟਣ ਦਾ ਖਤਰਾ ਬਣਿਆ ਹੋਇਆ ਸੀ ਕਈ ਦਿਨਾਂ ਤੋਂ ਲੇਕਿਨ ਇਸ ਇਲਾਕੇ ਦੇ ਨੌਜਵਾਨਾਂ ਨੇ ਖਾਸ ਤੌਰ ਤੇ ਮੈਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਥੇ ਨੌਜਵਾਨ ਕੰਮ ਕਰ ਰਹੇ ਨੇ ਜੋ ਜੋਸ਼ ਨੌਜਵਾਨਾਂ ਦੇ ਵਿੱਚ ਦੇਖਿਆ ਤੇ ਉਹ ਹੈਰਾਨੀਜਨਕ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਬਦਨਾਮ ਕੀਤਾ ਗਿਆ ਲੇਕਿਨ ਕਿਸ ਢੰਗ ਦੇ ਨਾਲ ਉਥੇ ਨੌਜਵਾਨ ਕਈ ਦਿਨਾਂ ਤੋਂ ਕੰਮ ਕਰ ਰਹੇ ਆ ਦਿਨ ਰਾਤ ਉਹ ਨੌਜਵਾਨਾਂ ਦੀ ਮਿਹਨਤ ਸਦਕਾ ਜਿਹੜਾ ਵਨ ਟੁੱਟਣ ਤੋਂ ਬਚਿਆ ਉਹ ਉੱਥੇ ਸੈਂਕੜੇ ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਕੋਈ ਉੱਥੇ ਬੋਰੀਆਂ ਭਰ ਰਹੇ ਨੇ ਮਿੱਟੀ ਦੀਆਂ ਕੋਈ ਉੱਥੇ ਬੋਰੀਆਂ ਬੰਨ੍ਹ ਦੇ ਉੱਪਰ ਲਾ ਰਹੇ ਨੇ ਸੋ ਉਹ ਸਾਰੇ ਲੱਗੇ ਹੋਏ ਲੰਗਰ ਲੱਗੇ ਹੋਏ ਨੇ ਉੱਥੇ ਚਾਹ ਦੇ ਲੰਗਰ ਲੱਗੇ ਨੇ ਪ੍ਰਸ਼ਾਦ ਦੇ ਲੰਗਰ ਲੱਗੇ ਹੋਏ ਨੇ ਸਮੋ ਜਿੱਥੋਂ ਤੱਕ ਡੀਜ਼ਲ ਦੇ ਲੰਗਰ ਲੱਗੇ ਹੋਏ ਨੇ ਸੋ ਇਹ ਇਹ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਕਿ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ ਤੇ ਅੱਜ ਵੀ ਉਹਦੇ ਅੰਦਰ ਕੋਈ ਵੀ ਜਿਹੜੀ ਕੁਦਰਤੀ ਆਫਤ ਨਾਲ ਲੜਨ ਦਾ ਜਿਹੜਾ ਜਜ਼ਬਾ ਜਿਹੜਾ ਬਰਕਰਾਰ ਹੈਗਾ ਵਾ ਖਾਸ ਤੌਰ ਤੇ ਬੀਬੀਆਂ ਨੇ ਜਿਹੜੀਆਂ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਰਿਹਾ ਸਾਡੇ ਨੌਜਵਾਨ ਸਬ ਮਨਰਾਜ ਸਿੰਘ ਲਵਾਨਗੜ੍ਹ ਅਵੇ ਬੈਣੀਪਾਲ ਇਹਨਾਂ ਦੀ ਟੀਮਾਂ ਉੱਥੇ ਕੰਮ ਕਰ ਰਹੀਆਂ ਨੇ ਜੁਗਰਾਜ ਸਿੰਘ ਮੰਡਨਾਂ ਦੀ ਟੀਮਾਂ ਕਰ ਰਹੀਆਂ ਨੇ ਚੀਮਾ ਬੈਰਸਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਸਾਰੀਆਂ ਹੀ ਉੱਥੇ ਕੰਮ ਕਰ ਰਹੀਆਂ ਨੇ ਸਾਡੇ ਬੱਬਲੂ ਲੋਪੋ ਜੀ ਉਹਨਾਂ ਦੀ ਟੀਮ ਸਾਰੀ ਕੰਮ ਕਰ ਰਹੀ ਆ ਸਾਡੇ ਰੂਬੀ ਮਾਛੀਵਾੜਾ ਜੀ ਸਾਰੇ ਜਿਹੜੇ ਉੱਥੇ ਪੂਰੀ ਟੀਮਾਂ ਜਿਹੜੀਆਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਸੋ ਨੌਜਵਾਨਾਂ ਦੀ ਮੇਨ ਸਰਕਾਰ ਇਥੋਂ ਤੱਕ ਪਤਾ ਲੱਗਿਆ ਕਿ ਫਤੇਗੜ ਸਾਹਿਬ ਤੋਂ ਖੰਨੇ ਤੋਂ ਵੀ ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਆਏ ਨੇ ਸੋ ਅੱਜ ਮੈਂ ਆਪਣੇ ਵੱਲੋਂ ਵੀ ਉੱਥੇ ਕੋਈ ਡੀਜ਼ਲ ਦਾ ਕੰਮ ਚੱਲ ਰਿਹਾ 2 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈਗਾ ਉੱਥੇ ਅਸੀਂ ਜਿਹੜਾ ਆਪਣੇ ਵੱਲੋਂ ਵੀ ਨਿੱਜੀ ਕਮਾਈ ਦੇ ਵਿੱਚੋਂ ਵੀ ਉੱਥੇ ਭੇਜਿਆ ਜਾਊਗਾ ਤੇ ਹੋਰ ਵੀ ਜੋ ਸਾਨੂੰ ਹੁਕਮ ਕਰੋ ਸੰਗਤਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਕੀ ਤੁਹਾਨੂੰ ਜੀ ਦਾ ਤੇ ਹੜਾ ਨਹੀਂ ਚੱਲੀ ਕੀ ਕੀ ਪ੍ਰਬੰਧ ਕਰੇਗੀ ਸਰਕਾਰ ਨੂੰ ਕੀ ਕਿਤੇ ਕੋ ਪਵੰਦਰ ਨੂੰ ਕਦੀ ਸਮਝ ਨਹੀਂ ਆਈ। ਦੇਖੋ ਜਦੋਂ ਆਫ ਸੀਜ਼ਨ ਹੁੰਦਾ ਉਸ ਸਮੇਂ ਜਿਹੜੇ ਇਹ ਬੰਨਾਂ ਇਹਨਾਂ ਦਾ ਧਿਆਨ ਰੱਖਣਾ ਇਹਨਾਂ ਨੂੰ ਮਜ਼ਬੂਤ ਕਰਨਾ ਕਿੱਥੇ ਟੱਕਰ ਟੱਕਰਾਂ ਬਣਦੀ ਲੋੜ ਹੈਗੀ ਆ। ਵੀ ਜਿੱਥੋਂ-ਜਿੱਥੋਂ ਬੰਨ ਕਮਜ਼ੋਰ ਹੈਗਾ ਤੇ ਉਹਦੇ ਨਾਲ ਹੀ ਨਾ ਦੇਖਿਆ ਜਿਹੜਾ ਦਰਿਆ ਵਾ ਹੁਣ ਇਹ ਕੰਢੇ ਵਾਲੇ ਪਾਸੇ ਚੱਲ ਰਿਹਾ ਉੱਪਰਲੇ ਪਾਸੇ ਜ਼ਿਆਦਾ। ਵਿਚਾਲੇ ਉੱਚੀ ਆ ਜ਼ਮੀਨ ਤੇ ਸਾਈਡਾਂ ਤੇ ਮਾਈਨਿੰਗ ਹੋਈ ਹੋਈ ਆ। ਜਿੱਤੇ ਕਰਕੇ ਇਹ ਬੰਨ ਟੁੱਟਣ ਦੇ ਜਿਹੜੇ ਖਤਰੇ ਇਹ ਮਾਈਨਿੰਗ ਕਰਕੇ ਵਧੇ ਹੋਏ ਨੇ। ਸੋ ਇਹੀ ਜੇ ਵਿਚਾਲਿਓਂ ਜਿਹੜੀ ਮਿੱਟੀ ਚੱਕ ਕੇ ਸਾਈਡਾਂ ਤੇ ਸਾਈਡਾਂ ਉੱਚੀਆਂ ਹੋਣ ਵਿਚਾਲਲਾ ਨੀਵਾ ਹੋ ਤਾਂ ਇਹ ਵਨ ਰੁਟਣ ਦਾ ਖਤਰਾ ਜਿਹੜਾ ਬਹੁਤ ਘਟ ਜਾਂਦਾ। ਸੋ ਦੇ ਨਾਲ ਹੀ ਇਸ ਵਾਰ ਪਤਾ ਸੀ ਵੀ ਇੰਨੀ ਜ਼ਿਆਦਾ ਬਰਸਾਤ ਹੋਣੀ ਆ ਉਹ ਤਾਂ ਨਹਿਰ ਤੇ ਸਾਰਾ ਕੁਝ ਆ ਜਾਂਦਾ ਤੇ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਸਮੇਂ ਸਿਰ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ ਘਟਾ ਲਿਆ ਜਾਂਦਾ ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ ਤੇ ਅੱਜ ਕਰੋੜਾਂ ਅਰਬਾਂ ਦਾ ਨੁਕਸਾਨ ਆ ਜਿਹੜਾ ਸੋਚੇ ਪੰਜਾਬ ਦੇ ਅੰਦਰ। ਕਿਉਂਕਿ ਅਸੀਂ ਪਿੱਛੇ ਫਿਰੋਜ਼ਪੁਰ, ਤਰਨਤਾਰਨ ਅਤੇ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਸਾਰੇ ਕਿਤੇ ਹੀ ਜਿਹੜਾ ਨੌਜਵਾਨਾ ਸਾਡਾ ਪੰਜਾਬ ਦਾ ਉਡਟਿਆ ਹੋਇਆ ਵਾ ਹਰ ਕੈਂਪ ਦੇ ਵਿੱਚ ਡਟੇ ਹੋਏ ਨੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨੌਜਵਾਨ ਕੰਮ ਕਰ ਰਹੇ ਨੇ ਸੋ ਇਹ ਇਹ ਜੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ ਉੱਥੇ ਚਾਹੇ ਪਸ਼ੂਆਂ ਨੂੰ ਚਾਰਾ ਪਹੁੰਚਾਉਣ ਦੇ ਵਿੱਚ ਤੇ ਜੋ ਵੀ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨੌਜਵਾਨ ਬਹੁਤ ਵਧੀਆ ਢੰਗ ਦੇ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਅਸੀਂ ਦੇਖਿਆ ਕਿ ਟੀਮਾਂ ਕੰਮ ਕਰ ਰਹੀਆਂ ਨੇ ਅਸੀਂ ਗੱਲ ਕੀਤੀ ਸੈਸ਼ਨ ਬੁਲਾਉਣ ਦੀ ਵੀ ਵਿਧਾਸਪਤ ਸੈਸ਼ਨ ਬੁਲਾ ਕੇ ਜੋ ਕਮੀਆਂ ਨੇ ਕਿਤੇ ਉਹਦੇ ਬਾਰੇ ਕੁੜਾ ਕੀ ਤੇ ਕੋਈ ਇੱਕ ਸਪੈਸ਼ਲ ਸੈਸ਼ਨ ਆ ਜਿਹੜਾ ਸਰਕਾਰ ਨੂੰ ਬੁਲਾਉਣਾ ਚਾਹੀਦਾ ਤਾਂ ਜੋ ਸਿਰਫ ਖੜਾ ਤੇ ਡਿਬੇਟ ਹੋਵੇ ਕਿੱਥੇ ਕਮੀਆਂ ਰਹੀਆਂ ਨੇ ਤੇ ਉਹਦੇ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਫਸਲ ਨੂੰ ਉਹਨਾਂ ਦੇ ਘਰਾਂ ਨੂੰ ਉਹਨਾਂ ਦੇ ਮਾਲ ਡੰਗਰ ਨੂੰ ਪਸ਼ੂਆਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਖੜਾ ਤੋਂ ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਦੋ ਤਿੰਨ ਵਾਰ ਜਿਹੜਾ ਭਾਰੀ ਨੁਕਸਾਨ ਹੋਇਆ 23 ਦੇ ਵਿੱਚ ਵੀ ਪਾਣੀ ਆਇਆ ਤੇ ਉਹਦੇ ਨਾਲ ਹੀ ਹੁਣ ਜਦੋਂ 25 ਦੇ ਵਿੱਚ ਵੀ ਆਇਆ ਪਹਿਲਾ 19 ਦੇ ਵਿੱਚ ਵੀ ਪਾਣੀ ਆਇਆ ਕਾਫੀ ਇਲਾਕਿਆਂ ਦੇ ਵਿੱਚ ਸੋ ਤਿੰਨ ਤਿੰਨ ਵਾਰ ਫਸਲ ਜਿਹੜੀ ਖਰਾਬ ਹੋ ਗਈ ਉਹਦੇ ਨਾਲ ਹੀ ਜਿਹੜੀ ਸਭ ਤੋਂ ਵੱਡੀ ਮੰਗ ਆ ਹੁਣ ਕਿਸਾਨਾਂ ਦੇ ਵੀ ਜਿਹੜੀ ਜਿਹੜਾ ਰੇਤਾ ਜਿਹੜੀ ਸਿਲਟ ਜਿਹੜੀ ਇਹ ਬਣਾ ਦਾ ਦਰਿਆ ਦੇ ਹੱਡਣਾ ਆਉਂਦੀ ਆ ਕਿ ਉਹ ਚੱਕਣ ਦਾ ਅਧਿਕਾਰ ਆ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਕਿਉਂਕਿ ਉਹਨਾਂ ਦੀ ਜਮੀਨਾਂ ਖਰਾਬ ਹੁੰਦੀਆਂ ਨੇ ਤੇ ਉਹ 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 ਤੂੰ ਹੱਥ ਨਹੀਂ ਲਾ ਸਕਦੇ ਸੋ ਇਹਦੇ ਤੇ ਪੂਰਾ ਜਿਹੜਾ ਵਿਧਾਨ ਸਭਾ ਦਾ ਇੱਕ ਜਿਹੜਾ ਸੈਸ਼ਨ ਸਪੈਸ਼ਲ ਸੈਸ਼ਨ ਬਣਾਉਣਾ ਚਾਹੀਦਾ ਉੱਥੇ ਡਿਬੇਟ ਹੋਣੀ ਚਾਹੀਦੀ ਆ ਤੇ ਉਹਦੇ ਕੀ ਕਾਰਨ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਪੰਜਾਬ ਦੀ ਕਿਸਾਨੀ ਨੂੰ ਉਹਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਦੀ ਫਸਲਾਂ ਨੂੰ ਅਸੀਂ ਕਿਵੇਂ ਬੜਾ ਤੋਂ ਬਚਾ ਸਕਦੇ ਹਾਂ ਤੇ ਤੇ ਸਾਰਾ ਵਿਚਾਰ ਹੋਣਾ ਚਾਹੀਦਾ ਹੈ